ਕਦੇ-ਕਦੇ ਛੱਡ ਦੇਣਾ ਹੀ ਬਿਹਤਰ ਹੁੰਦਾ ਹੈ। ਉਹ ਸਵਾਲ ਜਿਸ ਦਾ ਕੋਈ ਜਵਾਬ ਨਾ ਹੋਵੇ, ਉਹ ਹੱਥ ਜੋ ਸਮੇਂ 'ਤੇ ਨਾਲ ਨਾ ਹੋਵੇ, ਉਹ ਰਿਸ਼ਤਾ ਜਿਸ 'ਚ ਤੁਹਾਡੀ ਕਦਰ ਨਾ ਹੋਵੇ ਅਤੇ ਉਹ ਦੋਸਤ ਜੋ ਸਿਰਫ਼ ਮਤਲਬ ਲਈ ਨਾਲ ਹੋਵੇ। ਨਾ ਬੋਲਣਾ ਕੋਈ ਵੱਡੀ ਗੱਲ ਨਹੀਂ ਤੇ ਨਾ ਚੁੱਪ ਰਹਿਣਾ ਕੋਈ ਵੱਡੀ ਗੱਲ ਹੈ, ਪਰ ਕਦੋਂ ਬੋਲਣਾ ਤੇ ਕਦੋਂ ਚੁੱਪ ਰਹਿਣਾ, ਇਹਦੀ ਸਮਝ ਹੋਣੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਕਦੇ ਲੱਗੇ ਜ਼ਿੰਦਗੀ ਮੁਸ਼ਕਿਲ ਹੈ, ਇੱਕ ਵਾਰੀ ਹਸਪਤਾਲ ਦੇ ਬਿਸਤਰਿਆਂ ਨੂੰ ਵੇਖਿਓ, ਜਿੱਥੇ ਲੋਕ ਸਿਰਫ਼ ਸਾਹ ਲੈਣ ਲਈ ਵੀ ਤਰਸਦੇ ਨੇ। ਤੁਸੀਂ ਜਿਉਂਦੇ ਹੋ, ਇਹੀ ਸਭ ਤੋਂ ਵੱਡੀ ਗੱਲ ਹੈ। ਮੁਸ਼ਕਲਾਂ ਆਉਂਦੀਆਂ ਨੇ, ਪਰ ਜਿੱਤ ਉਹਨਾਂ ਦੀ ਹੁੰਦੀ ਹੈ ਜੋ ਹਾਰ ਨਹੀਂ ਮੰਨਦੇ। ਮਾਫ਼ੀ ਦੇਣਾ ਕਮਜ਼ੋਰੀ ਨਹੀਂ, ਇਹ ਤਾਂ ਹੌਸਲੇ ਦੀ ਨਿਸ਼ਾਨੀ ਹੈ। ਇਹ ਮਨ ਦੀ ਸ਼ਾਂਤੀ ਵੱਲ ਕਦਮ ਹੈ, ਰਿਸ਼ਤੇ ਨਿਭਾਉਣ ਦੀ ਸੱਚੀ ਕੋਸ਼ਿਸ਼ ਹੈ। ਇਹ ਸਭ ਤੋਂ ਵੱਡੀ ਤਾਕਤ ਹੈ। ਕਦਰ ਕਰ ਲਿਆ ਕਰੋ ਜਿਹੜੇ ਜਿਉਂਦੇ ਨੇ, ਕਿਉਂਕਿ ਸਮਾਂ ਕਦੇ ਵਾਪਸ ਨਹੀਂ ਆਉਂਦਾ। ਉਹ ਲੋਕ ਅੱਜ ਤੁਹਾਡੇ ਨਾਲ ਨੇ, ਪਰ ਖੋ ਦੇਣ ਤੋਂ ਬਾਅਦ ਕੇਵਲ ਅਫਸੋਸ ਹੀ ਬਚਦਾ ਏ। ਜੇਕਰ ਤੁਸੀਂ ਕਿਸੇ ਦੀ ਮਦਦ ਕਰਨ ਦੇ ਯੋਗ ਹੋ ਤਾਂ ਜ਼ਰੂਰ ਕਰੋ, ਕਿਉਂਕਿ ਅਸੀਂ ਇਸ ਦੁਨੀਆ 'ਚ ਧਨ ਕਮਾਉਣ ਲਈ ਨਹੀਂ, ਕਰਮ ਕਮਾਉਣ ਲਈ ਆਏ ਹਾਂ। ਕਦੇ ਕਿਸੇ 'ਤੇ ਇੰਨੀ ਉਮੀਦ ਨਾ ਰੱਖੋ ਕਿ ਜਦੋਂ ਉਹ ਬਦਲ ਜਾਵੇ ਤਾਂ ਤੁਹਾਡੀ ਦੁਨੀਆ ਹੀ ਬਦਲ ਜਾਵੇ। ਉਮੀਦ ਰੱਖਣੀ ਹੈ ਤਾਂ ਪਰਮਾਤਮਾ 'ਤੇ ਰੱਖੋ। ਕਿਸੇ ਇਨਸਾਨ ਨੂੰ ਜਾਣਨਾ ਚਾਹੋ ਤਾਂ ਕਿਸੇ ਗੱਲ 'ਤੇ ਉਸ ਦੀ ਸਲਾਹ ਮੰਗੋ। ਉਸ ਦੀ ਦਿੱਤੀ ਹੋਈ ਸਲਾਹ ਦੱਸੇਗੀ ਕਿ ਉਹ ਇਨਸਾਨ ਕਿਹੋ ਜਿਹਾ ਹੈ। ਜ਼ਿੰਦਗੀ 'ਚ ਸਭ ਕੁਝ ਮੁੜ ਮਿਲ ਸਕਦਾ ਹੈ, ਪਰ ਇੱਕ ਵਾਰ ਡਿੱਗਿਆ ਕਿਰਦਾਰ ਮੁੜ ਨਹੀਂ ਮਿਲਦਾ। ਸਬਰ ਕਰੋ, ਰਹਿਮ ਕਰੋ, ਮਾਫ਼ ਕਰੋ ਜਾਂ ਦਫਾ ਕਰੋ, ਪਰ ਆਪਣੇ ਮਨ ਨੂੰ ਹਮੇਸ਼ਾ ਹਲਕਾ ਰੱਖੋ। ਤੁਹਾਡੇ ਕੋਲ ਜੋ ਕੁਝ ਵੀ ਹੈ, ਉਸ ਦੀ ਕਦਰ ਕਰਨਾ ਸਿੱਖੋ, ਕਿਉਂਕਿ ਜਿਸ ਚੀਜ਼ ਨੂੰ ਤੁਸੀਂ ਆਮ ਸਮਝਦੇ ਹੋ, ਉਹੀ ਕਿਸੇ ਹੋਰ ਦੀ ਸਭ ਤੋਂ ਵੱਡੀ ਚਾਹ ਹੋ ਸਕਦੀ ਹੈ। ਹੋ ਸਕਦਾ ਕੋਈ ਹਰ ਰੋਜ਼ ਤੜਫਦਾ ਹੋਵੇ ਉਸ ਨੂੰ ਪਾਉਣ ਲਈ ਜੋ ਤੁਹਾਡੇ ਕੋਲ ਅੱਜ ਮੌਜੂਦ ਹੈ।